ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Dera Baba Nanak ਦੀ ਤਹਿਸੀਲ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਰਕਰ ਹੋਏ ਆਹਮੋ ਸਾਹਮਣੇ, ਦੋਵੇਂ ਧਿਰਾਂ ਵਿਚਾਲੇ ਧੱਕਾ ਮੁੱਕੀ ਤੇ ਗਾਲੀ ਗਲੋਚ ਹੋਈ। ਇਸ ਖਿੱਚ ਧੂਹ 'ਚ ਕਈਆਂ ਦੀਆਂ ਪੱਗਾਂ ਲੱਥੀਆਂ। ਦੋਵਾਂ ਨੇ ਲਗਾਏ ਇੱਕ ਦੂਜੇ ਤੇ ਗੁੰਡਾਗਰਦੀ ਦੇ ਇਲਜ਼ਾਮ। ਨਾਮਜ਼ਦਗੀ ਦੌਰਾਨ ਕਈ ਥਾਵਾਂ ਤੋਂ ਕਾਂਗਰਸ ਤੇ ਅਕਾਲੀ ਦਲ ਦੇ ਉਮੀਦਵਾਰਾਂ ਨਾਲ ਧੱਕੇਸ਼ਾਹੀ ਦੀਆਂ ਖਬਰਾਂ ਆਈਆਂ ਸਾਹਮਣੇ। ਜਲੰਧਰ ਤੋਂ ਸੰਸਦ ਮੈਂਬਰ Charanjit Singh Channi ਨੇ ਕਿਹਾ, ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਮਾਨ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਗੁੰਡਾਗਰਦੀ। ਅਕਾਲੀ ਦਲ ਨੇ ਪੁਲਿਸ ਅਧਿਕਾਰੀਆਂ ਦੀ ਕਥਿਤ ਤੌਰ ਤੇ ਵਾਇਰਲ ਹੋਈ ਆਡੀਓ ਕਲਿੱਪ ਸਬੰਧੀ ਚੋਣ ਕਮਿਸ਼ਨ ਕੋਲ ਦਰਜ ਕਰਵਾਈ ਸ਼ਿਕਾਇਤ। ਅਰਸ਼ਦੀਪ ਕਲੇਰ ਨੇ ਕਿਹਾ, ਪੂਰੀ ਘਟਨਾ ਦੀ ਜਾਂਚ ਸੀਬੀਆਈ ਜਾਂ ਐਨਆਈਏ ਵਰਗੀਆਂ ਕੇਂਦਰੀ ਏਜੰਸੀਆਂ ਤੋਂ ਕਰਵਾਈ ਜਾਵੇ। ਗੁਰਮੀਤ ਸਿੰਘ ਮੀਤ ਹੇਅਰ ਨੇ ਪੁਲਿਸ ਅਫਸਰਾਂ ਦੀ ਵਾਇਰਲ ਹੋ ਰਹੀ ਕਥਿਤ ਆਡੀਓ ਤੇ ਦਿੱਤੀ ਪ੍ਰਤੀਕਿਰਿਆ। ਉਹਨਾਂ ਇਹ ਆਡੀਓ ਏਆਈ ਨਾਲ ਜਨਰੇਟ ਹੋਣ ਦੀ ਸ਼ੰਕਾ ਜਤਾਈ। ਮੀਤ ਹੇਅਰ ਨੇ ਕਿਹਾ, Shiromani Akali Dal ਨੂੰ ਨਹੀਂ ਮਿਲ ਰਿਹਾ ਚੋਣ ਲੜਨ ਲਈ ਉਮੀਦਵਾਰ। Bikram Majithia ਦੀ ਜ਼ਮਾਨਤ ਅਰਜ਼ੀ ਹਾਈਕੋਰਟ ਨੇ ਕੀਤੀ ਖਾਰਜ। ਧਾਲੀਵਾਲ ਨੇ ਕਿਹਾ, ਜਦੋਂ ਜਗਦੀਸ਼ ਭੋਲਾ ਨੇ ਮਜੀਠੀਆ ਤੇ ਡਰੱਗ ਤਸਕਰੀ 'ਚ ਸ਼ਾਮਲ ਹੋਣ ਦਾ ਆਰੋਪ ਲਗਾਇਆ ਸੀ, ਜੇਕਰ ਉਸੇ ਵੇਲੇ ਕਾਰਵਾਈ ਹੁੰਦੀ ਤਾਂ ਹਜ਼ਾਰਾਂ ਲੋਕਾਂ ਦੀ ਬਚ ਸਕਦੀ ਸੀ ਜਾਨ। ਤੇ ਹੁਣ ਖਬਰਾਂ ਦਾ ਵਿਸਥਾਰ। ਗੁਰਦਾਸਪੁਰ ਦੇ ਸਰਹੱਦੀ ਕਸਬਾ Dera Baba Nanak ਦੀ ਤਹਿਸੀਲ 'ਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣ ਲਈ ਨਾਮਜ਼ਦਗੀਆਂ ਭਰਦੇ ਸਮੇਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਆਹਮੋ ਸਾਹਮਣੇ ਹੋ ਗਏ। ਤਕਰਾਰ ਇੱਥੋਂ ਤੱਕ ਵੱਧ ਗਈ ਕਿ ਦੋਵੇਂ ਧਿਰਾਂ 'ਚ ਹੱਥੋਪਾਈ ਹੋ ਗਈ। ਇਸ ਦੌਰਾਨ ਧੱਕਾ ਮੁੱਕੀ, ਘਸੁੰਨ ਅਤੇ ਗਾਲੀ ਗਲੋਚ ਹੋਈ। ਇਸ ਖਿੱਚ ਧੂਹ 'ਚ ਕਈਆਂ ਦੀਆਂ ਪੱਗਾਂ ਵੀ ਲੱਥੀਆਂ। ਕਾਂਗਰਸੀ ਆਗੂ ਉਦੈਵੀਰ ਸਿੰਘ ਰੰਧਾਵਾ ਨੇ ਆਮ ਆਦਮੀ ਪਾਰਟੀ ਦੇ ਸਮਰਥਕਾਂ ਤੇ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ। ਇਹਨਾਂ ਇਲਜ਼ਾਮਾਂ ਨੂੰ ਨਕਾਰਦੇ ਹੋਏ Dera Baba Nanak ਦੇ ਐਮਐਲਏ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਕਾਂਗਰਸ ਦੇ ਵਰਕਰ ਜਾਣ ਬੁੱਝ ਕੇ ਮਾਹੌਲ ਖਰਾਬ ਕਰ ਰਹੇ ਨੇ। ਇਸ ਦੌਰਾਨ ਗਰਮਾਏ ਮਾਹੌਲ ਨੂੰ ਪੁਲਿਸ ਨੇ ਬੜੀ ਮੁਸ਼ਕਲ ਨਾਲ ਸ਼ਾਂਤ ਕੀਤਾ।
ਬਚਾ ਲਓ, ਕਿੰਨਾ ਚਿਰ ਬਚਾ ਲੋਗੇ? ਰਹਿ ਗਏ 6 ਮਹੀਨੇ, ਬਚਾ ਲਓ ਇਹਨਾਂ ਨੂੰ, ਕਿੰਨਾ ਚਿਰ ਬਚਾਇਆ ਜਾਂਦਾ ਜੀ?
ਗੁਰਮੇਜ ਸਿੰਘ।
ਕਿਹੜਾ ਪਿੰਡ ਆ?
ਦਰਗਾਹਬਾਦ।
ਤੇ ਕੀ ਗੱਲ ਹੋਈ ਆ?
ਅੰਦਰੋਂ ਵਾਣ ਕੇ ਮੈਂ ਗੁਰਦੀਪ ਸਾਥੀ ਪਿਆ ਮੇਰੇ। ਮੈਂ ਕਾਂਗਰਸ ਪਾਰਟੀ ਦਾ।
ਕਾਂਗਰਸ ਪਾਰਟੀ ਦਾ। ਅੱਛਾ, ਕੀ ਹੋਇਆ? ਕੀ ਗੱਲ ਕੀ ਹੋਈ?
ਅੰਦਰ ਦਾਖਲ ਕਰਾਉਣਾ, ਮੈਨੂੰ ਅੰਦਰੋਂ ਖਿੱਚ ਕੇ ਲੈ ਗਏ ਆ।
ਅੱਛਾ, ਕੌਣ ਖਿੱਚ ਕੇ ਲੈ ਗਿਆ?
ਗੁਰਦੀਪ ਸਿੰਘ ਹੋਣੀ।
ਹੋਰ ਕੌਣ ਕੌਣ ਕੌਣ?
ਉੱਥੇ ਕਿੰਨੇ ਬੰਦੇ ਆ ਯਾਰ?
ਉਹ ਇੱਧਰ ਦੱਸੋ ਤੁਸੀਂ ਕੀ ਹੋਇਆ ਵਾ? ਭਾਜੀ, ਰਹਿਣ ਦਿਓ, ਗੱਲ ਕਰ ਲੈਂਦੇ।
ਹਾਂਜੀ। ਯਾਰ, ਉੱਥੇ ਅੰਦਰ ਗੁੰਡਾਗਰਦੀ ਹੋਣ ਡਈ ਆ। ਹਾਂ, ਮੇਰੇ ਸਾਰੇ ਵਾਲ ਪੁੱਟ ਦਿੱਤੇ ਇਹਨਾਂ ਨੇ। ਨਾ ਕਾਗਜ਼ ਵੀ ਖੋਹ ਕੇ ਲੈ ਗਏ ਮੇਰੇ।
ਕਾਗਜ਼ ਖੋਹ ਕੇ ਲੈ ਗਏ?
ਕਾਗਜ਼ ਵੀ ਖੋਹ ਕੇ, ਪੱਗ ਵੀ ਖੋਹ ਕੇ ਲੈ ਗਏ ਨੇ।
ਇਹ ਉਹ ਬੰਦੇ ਨੇ ਇੱਥੇ ਪਤਾ ਨਹੀਂ ਡੀਐਸਪੀ ਲੱਗਿਆ ਸੀਗਾ, ਉਹਨੇ ਅੰਦਰ ਸਾਰਿਆਂ ਨੂੰ ਡੱਕਿਆ ਸਾਨੂੰ ਅੰਦਰ ਆਉਣ ਤੋਂ, ਤੇ ਆ ਇਹਨਾਂ ਦੇ ਬੰਦੇ ਅੰਦਰ ਖਿਲਾਰੇ ਨੇ ਉਹਨੇ।
ਕਿੰਨਾ ਨੇ ਖਿਲਾਰੇ?
ਆ ਐਮਐਲਏ ਸਾਹਮਣੇ ਖਲੋਤਾ ਆ, ਸਾਡੇ ਪੈਰਾਂ 'ਚ ਉਦੋਂ ਬਹਿੰਦਾ ਰਿਹਾ ਤੇ ਆਹ ਚਿੱਟਨ ਵਿੱਚ ਅੰਦਰ ਕਾਗਜ਼ ਸ਼ਾਂਤਮਈ ਨਾਲ ਕਾਗਜ਼ ਭਰਨ ਦੇ ਬੰਦੇ ਸਾਡੇ।
ਤੁਸੀਂ ਜਦੋਂ ਆਏ
ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਿਆਂ ਦੀਆਂ ਪੱਗਾਂ ਲਾਹੀਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਹੀ ਚੰਗੇ ਭਲੇ ਬੰਦਿਆਂ ਦੀ।
ਤਾਂ ਆਹ ਉਮੀਦਵਾਰ ਨੇ।
ਮੈਂ ਚੇਅਰਮੈਨ ਲਾਡੀ ਸਮਰਾਵਾਂ ਜੀ। ਅਸੀਂ ਜਨਾਬ ਕਾਗਜ਼ ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਯਾਰ, ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ।
ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੀ ਨਾਮਜ਼ਦਗੀ ਲਈ ਅੱਜ ਆਖਰੀ ਦਿਨ ਸੀ। ਇਸ ਦੌਰਾਨ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ। ਇਸ ਦੌਰਾਨ ਕਈ ਥਾਵਾਂ ਤੇ ਕਾਂਗਰਸ ਅਤੇ ਅਕਾਲੀ ਦਲ ਦੇ ਉਮੀਦਵਾਰਾਂ ਨਾਲ ਧੱਕੇਸ਼ਾਹੀ ਦੀਆਂ ਖਬਰਾਂ ਵੀ ਸਾਹਮਣੇ ਆਈਆਂ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਸੰਸਦ ਮੈਂਬਰ Charanjit Singh Channi ਨੇ ਕਿਹਾ ਕਿ ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਮਾਨ ਸਰਕਾਰ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ ਹੈ। ਪੰਜਾਬ ਦੀ ਸਰਕਾਰ ਦਿੱਲੀਓਂ ਚੱਲ ਰਹੀ ਹੈ। ਚੰਨੀ ਨੇ ਧੱਕੇਸ਼ਾਹੀ ਕਰਨ ਵਾਲੇ ਅਫਸਰਾਂ ਨੂੰ ਵੀ ਲੰਬੇ ਹੱਥੀਂ ਲਿਆ। ਚੰਨੀ ਨੇ ਕਿਹਾ ਕਿ ਅਫਸਰਾਂ ਨੂੰ ਸਰਕਾਰ ਦੀ ਚਾਪਲੂਸੀ ਕਰਨ ਦੀ ਥਾਂ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਉਣਾ ਚਾਹੀਦਾ ਹੈ।
ਦੇਖੋ, ਇਹ ਜਿਹੜੀ ਸਰਕਾਰ ਆਈ ਹੈ, ਪਹਿਲੀ ਗੱਲ ਤਾਂ ਇਹ ਸਾਡੇ ਲੋਕਾਂ ਦੀ ਨਹੀਂ ਹੈ। ਇਹ ਬਾਹਰ ਦੇ ਲੋਕ, ਖਾਸ ਤੌਰ ਤੇ ਦਿੱਲੀ ਤੋਂ ਕੇਜਰੀਵਾਲ, ਸਿਸੋਦੀਆ ਵਰਗੇ ਇੱਥੇ ਆ ਕੇ ਸਰਕਾਰ ਚਲਾ ਰਹੇ ਤੇ ਉਹ ਆਪ ਖੁੱਲ੍ਹ ਕੇ ਕਹਿੰਦੇ ਕਿ ਸਾਮ ਦਾਮ ਦੰਡ ਭੇਦ ਨਾਲ ਸਰਕਾਰ ਚਲਾਣੀ ਹੈ ਤੇ ਹਰ ਕੰਮ ਚਾਹੇ ਬਾਈ ਹੁੱਕ ਔਰ ਬਾਈ ਕਰੁੱਕ ਕਰਾਉਣਾ ਹੈ, ਧੱਕੇ ਨਾਲ ਹੋਵੇ, ਪਿਆਰ ਨਾਲ ਹੋਵੇ, ਪੈਸੇ ਨਾਲ ਹੋਵੇ, ਲਾਲਚ ਨਾਲ ਹੋਵੇ, ਕਹਿੰਦੇ ਅਸੀਂ ਕਰਨਾ ਹੀ ਕਰਨਾ ਹੈ। ਸੋ ਇਹ ਜਿਹੜਾ ਧੱਕੇ ਦਾ ਕਾਰੋਬਾਰ ਹੈ, ਇਹ ਪੰਜਾਬ ਦੇ ਵਿੱਚ ਬਹੁਤੀ ਦੇਰ ਇਹਨਾਂ ਤੋਂ ਚੱਲਣਾ ਨਹੀਂ। ਅੱਜ ਵੀ ਜੰਗਲ ਰਾਜ ਵਾਂਗੂ ਕੁਝ ਸਾਡੇ ਅਫਸਰ ਉਹਨਾਂ ਦੇ ਨਾਲ ਮਿਲ ਕੇ, ਇਸ ਤਰ੍ਹਾਂ ਪਟਿਆਲੇ ਦੇ ਵਿੱਚ ਜਿੱਧਰ ਦੇ ਵੀ ਦੇਖੋ ਖਬਰਾਂ ਇਹੀ ਆ ਰਹੀਆਂ, ਇੱਥੇ ਵੀ ਸਾਡੇ ਪੁਲਿਸ ਲੋਕਾਂ ਨੂੰ ਡਰਾ ਧਮਕਾ ਰਹੀ ਹੈ। ਇਹ ਜਿਹੜਾ ਤਰੀਕਾ ਇਹਨਾਂ ਨੇ ਫੜਿਆ, ਇਸ ਤਰ੍ਹਾਂ ਕਦੇ ਪੰਜਾਬ 'ਚ ਹੋਇਆ ਨਹੀਂ, ਲੇਕਿਨ ਇਹ ਨਵੀਂ ਪਿਰਤ ਪਾ ਰਹੇ ਹੈ। ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਬਾਜ ਆ ਜਾਓ ਭਾਈ, ਤੁਸੀਂ ਸਰਕਾਰੀ ਨੌਕਰ ਹੋ, ਸਹੁੰ ਖਾ ਕੇ ਸਰਕਾਰ ਦੀ ਤੁਸੀਂ ਨੌਕਰੀ ਜੁਆਇਨ ਕਰਦੇ ਹੋ ਤੇ ਤੁਸੀਂ ਕਰ ਰਹੇ ਹੋ ਪੁੱਠੇ ਕੰਮ ਜਿਹੜੇ ਕਿ ਠੀਕ ਨਹੀਂ ਹੈ। ਲੇਕਿਨ ਰੁਝਾਨ ਲੋਕਾਂ ਦਾ ਇੱਕ ਤਰਫਾ ਹੈ, ਕਾਂਗਰਸ ਵੱਲ ਲੋਕ ਦੇਖ ਰਹੇ ਹੈ, ਕਾਂਗਰਸ ਨੂੰ ਲਿਆਉਣਾ ਚਾਹੁੰਦੇ ਹੈ। ਆ ਜਿਹੜਾ ਡੰਡੇ ਦਾ ਰਾਜ ਆ, ਬਹੁਤੀ ਦੇਰ ਚੱਲਣਾ ਨਹੀਂ। ਧੰਨਵਾਦ।
ਜ਼ਿਲ੍ਹਾ ਪ੍ਰੀਸ਼ਦ ਤੋਂ ਕਿੰਨੇ ਜਿਹੜੇ
ਸਾਡੇ ਪੂਰੇ ਕੈਂਡੀਡੇਟ ਤਿਆਰ ਹੈ, ਹਰ ਹਲਕੇ ਵਿੱਚ ਸਾਡਾ ਕੈਂਡੀਡੇਟ ਹੈ। ਇਹ ਵੱਖਰੀ ਗੱਲ ਹੈ ਕਿ ਬਹੁਤ ਜਗ੍ਹਾ ਡਰਾਈ ਧਮਕਾਈ ਜਾ ਰਹੀ ਹੈ, ਕਿਸੇ ਨੂੰ ਘਰ ਰੋਕਿਆ ਵਾ, ਕਿਸੇ ਨੂੰ ਕਿਤੇ ਰੋਕਿਆ ਵਾ, ਪਰ ਅਸੀਂ ਕਾਗਜ਼ ਜਮ੍ਹਾਂ ਕਰਾਵਾਂਗੇ।
Shiromani Akali Dal ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੌਰਾਨ ਪੁਲਿਸ ਅਧਿਕਾਰੀਆਂ ਦੀ ਕਥਿਤ ਤੌਰ ਤੇ ਵਾਇਰਲ ਹੋਈ ਆਡੀਓ ਕਲਿੱਪ ਸਬੰਧੀ ਰਾਜ ਚੋਣ ਕਮਿਸ਼ਨ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਪਾਰਟੀ ਦੇ ਮੁੱਖ ਬੁਲਾਰੇ ਐਡਵੋਕੇਟ Arshdeep Singh Kaler ਨੇ ਦੋਸ਼ ਲਗਾਇਆ ਕਿ ਅਧਿਕਾਰੀਆਂ ਵੱਲੋਂ ਕਥਿਤ ਸਾਜ਼ਿਸ਼ੀ ਕਾਲਾਂ ਕੀਤੀਆਂ ਗਈਆਂ, ਜਿਸ ਨਾਲ ਨਿਰਪੱਖ ਚੋਣ ਪ੍ਰਕਿਰਿਆ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਲੇਰ ਨੇ ਮੰਗ ਕੀਤੀ ਕਿ ਕਮਿਸ਼ਨ ਪੂਰੀ ਘਟਨਾ ਦੀ ਜਾਂਚ ਸੀਬੀਆਈ, ਜਾਂ NIA ਵਰਗੀਆਂ ਕੇਂਦਰੀ ਏਜੰਸੀਆਂ ਰਾਹੀਂ ਕਰੇ, ਤਾਂ ਜੋ ਕਥਿਤ ਪੁਲਿਸ ਰਾਜਨੇਤਾ ਗੱਠਜੋੜ, ਵਿਧਾਇਕਾਂ ਅਤੇ ਆਰਓਜ਼ ਦੀ ਭੂਮਿਕਾ ਤੇ ਹੋਰ ਜ਼ਿਲ੍ਹਿਆਂ 'ਚ ਸੰਭਾਵਿਤ ਸਾਜ਼ਿਸ਼ਾਂ ਬਾਰੇ ਪਤਾ ਚੱਲ ਸਕੇ।
ਦੇਖੋ, ਜਿਹੜੀ ਅੱਜ PIL ਹੈ, ਜਿੱਦਾਂ ਚੀਮਾ ਸਾਹਿਬ ਨੇ ਦੱਸਿਆ ਕਿ ਇੱਕ ਆਡੀਓ ਰਿਕਾਰਡਿੰਗ ਨੂੰ ਲੈ ਕੇ ਹੈ, ਜਿਹੜੀ ਕਿ ਪਟਿਆਲਾ ਪੁਲਿਸ ਦੀ ਹੈ, SSP ਸਮੇਤ ਸਾਰੇ ਅਫਸਰ ਨੇ ਔਰ ਕਿਸ ਤਰੀਕੇ ਉੱਥੇ ਧੱਕੇਸ਼ਾਹੀਆਂ ਤੇ ਗੱਲਾਂ ਹੋ ਰਹੀਆਂ, ਉਹ ਡਿਟੇਲ ਦੇ ਵਿੱਚ। ਸੋ ਅਸੀਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਵੇਰੇ ਇੱਕ ਮੈਂਸ਼ਨਿੰਗ ਕੀਤੀ ਸੀ ਕਿ ਬਹੁਤ ਸੀਰੀਅਸ ਇਸ਼ੂ ਹੈ, ਇਲੈਕਸ਼ਨ ਪ੍ਰੋਸੈਸ ਔਨ ਹੈ, ਅੱਜ ਨੋਮੀਨੇਸ਼ਨਸ ਦੀ ਲਾਸਟ ਡੇਟ ਹੈ, 14 ਨੂੰ ਵੋਟਾਂ ਪੈ ਜਾਣੀਆਂ ਹਨ। ਸੋ ਇਹ ਸਾਡੀ ਅੱਜ ਹੀ ਸੁਣਵਾਈ ਲਈ ਲਾਈ ਜਾ। ਸੋ ਅੱਜ ਉਹ ਸੁਣਵਾਈ ਤੇ ਆਈ ਤੇ ਉਸ PIL ਦੇ ਵਿੱਚ ਜਿਹੜੀ ਮੇਨ ਡਿਮਾਂਡ ਹੈ, ਉਹ ਇਹ ਹੈ ਕਿ ਅਗਰ ਪਟਿਆਲਾ ਦੀ ਜਿਹੜੀ ਪੁਲਿਸ ਹੈ, ਅਗਰ ਪੁਲਿਸ ਦੇ ਹੈੱਡ ਹੈ, ਉਹ ਆਪ ਹੀ ਅਫਸਰਾਂ ਨੂੰ ਇੰਸਟਰਕਸ਼ਨ ਕਰ ਰਹੇ ਨੇ ਕਿ ਭਾਈ ਜਿਹਨੂੰ ਚੱਕਣਾ ਉਹਨੂੰ ਘਰੋਂ ਚੱਕ ਲਓ, ਜਿਹਦੇ ਕਾਗਜ਼ ਪਾੜਨੇ ਉਹਦੇ ਕਾਗਜ਼ ਪਾੜ ਦਿਓ, MLA ਨਾਲ ਤਾਲਮੇਲ ਕਰਕੇ ਰੱਖਿਓ, MLA ਦੇ ਗੁੰਡਿਆਂ ਨਾਲ ਜਿਹੜੇ ਨੇ ਉਹਨਾਂ ਨਾਲ ਤਾਲਮੇਲ ਕਰ ਲਓ, ਪਰ ਜਿਹੜਾ ਸੈਂਟਰ ਹੈ, ਲਾਸਟ ਟਾਈਮ ਵਾਂਗੂ ਨਾ ਹੋਵੇ ਜਿਵੇਂ ਪੰਚਾਇਤਾਂ ਵੇਲੇ ਅੰਦਰ ਵੀਡੀਓ ਬਣ ਗਈ ਸੀ, ਇਸ ਵਾਰੀ ਸੈਂਟਰਾਂ ਤੋਂ ਬਾਹਰ ਸਾਰਾ ਕੁਝ ਕੀਤਾ ਜਾਵੇ। ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਖੜਾ ਹੋ ਜਾਂਦਾ ਹੈ ਕਿ ਸਾਰਾ ਮੈਨੂੰ ਲੱਗਦਾ ਜਿਹੜਾ ਇਲੈਕਸ਼ਨ ਪ੍ਰੋਸੈਸ ਉਹੀ ਕੰਪਰੋਮਾਈਜ਼ ਹੋ ਜਾਏਗਾ ਅਗਰ ਪੁਲਿਸ ਇਸ ਲੈਵਲ ਤੇ ਕੰਪਰੋਮਾਈਜ਼ ਹੈ, ਉਹ ਵੀ ਇੱਕ ਬਾਰਡਰ ਸਟੇਟ ਦੀ ਪੁਲਿਸ। ਸੋ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਡੀ ਜਿਹੜੀ PIL ਹੈ, ਉਹਦੇ ਚ ਨੋਟਿਸ ਇਸ਼ੂ ਕਰਤਾ, ਸਟੇਟ ਇਲੈਕਸ਼ਨ ਕਮਿਸ਼ਨ ਤੋਂ ਵੀ ਜਵਾਬ ਮੰਗਿਆ, ਪੰਜਾਬ ਸਰਕਾਰ ਤੋਂ ਵੀ ਇਹਦੇ ਚ ਹੁਣ ਜਵਾਬ ਮੰਗਿਆ ਗਿਆ। ਮੰਡੇ ਵਾਸਤੇ ਰੱਖੀ ਹੈ। ਸਾਡੀ ਰਿਕੁਐਸਟ ਸੀ ਕਿ ਜਲਦੀ ਰੱਖੀ ਜਾਵੇ ਕਿਉਂਕਿ ਕੱਲ ਨੂੰ ਫਰਾਈਡੇ ਹੈ, ਫਿਰ ਸੈਟਰਡੇ ਸੰਡੇ ਬੰਦ। ਸੋ ਮੰਡੇ ਨੂੰ ਅਰਜੈਂਟ ਦੇ ਵਿੱਚ ਹੀ ਦੁਬਾਰਾ ਇਸ ਕੇਸ ਦੀ ਸੁਣਵਾਈ ਹੋਏਗੀ। ਔਰ ਉਹਨਾਂ ਨੇ ਸਾਨੂੰ ਸਪੈਸੀਫਿਕ ਕੁਆਰੀ ਕੀਤੀ ਸੀ ਕਿ ਕੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਤੁਸੀਂ ਅਪਰੋਚ ਕੀਤਾ, ਤਾਂ ਉਹ ਵੀ ਅਸੀਂ ਔਨ ਰਿਕਾਰਡ ਦੇ ਦਿੱਤੀ ਹੈ ਕਿ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਅਪਰੋਚ ਕੀਤਾ। ਹਾਲਾਂਕਿ ਕੋਰਟ ਨੇ ਇੱਕ ਜਿਹੜੀ ਸਪੈਸੀਫਿਕ ਕੁਆਰੀ ਹੀਅਰਿੰਗ ਦੇ ਦੌਰਾਨ ਕੀਤੀ ਕਿ ਕੀ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਨਹੀਂ ਇਹਨੂੰ ਦੇਖ ਸਕਦਾ, ਤਾਂ ਅਸੀਂ ਦੱਸਿਆ ਕਿ ਐਜ਼ ਪਰ ਐਕਟ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ, that is under the Punjab government. ਇਹ ਕੋਈ ਦੂਸਰੀਆਂ ਚੋਣਾਂ ਨਹੀਂ, ਜਦੋਂ MP MLA ਚੋਣਾਂ ਹੁੰਦੀਆਂ ਨੇ ਫਿਰ ਸੈਂਟਰਲ ਕਮਿਸ਼ਨ ਹੁੰਦਾ, ਫਿਰ ਚੀਫ ਇਲੈਕਟੋਰਲ ਪੰਜਾਬ ਹੁੰਦੇ ਨੇ। ਜਿਹੜਾ ਇਹ ਵਾਲਾ ਕਮਿਸ਼ਨ ਹੈ, ਇਹ ਤੇ ਅਕਸਰ ਰਿਟਾਇਰਡ ਜਿਹੜੇ ਆਫੀਸਰ ਹੈ ਉਹ ਲਾਏ ਜਾਂਦੇ ਨੇ ਤੇ ਪੰਜਾਬ ਸਰਕਾਰ ਦਾ ਇਹ ਕਮਿਸ਼ਨ ਹੈ। ਸੋ ਇਹ ਜਿਹੜੀ ਵੀਡੀਓ ਹੈ, ਇਹਦੀ ਜੈਨੂਇਨਨੈਸ ਜਾਣਨੀ ਬਹੁਤ ਜ਼ਰੂਰੀ ਹੈ। ਸਟੇਟ ਤੋਂ ਬਾਹਰਲੀ ਕੋਈ ਵੀ ਏਜੰਸੀ ਇਹਦੀ ਵੀਡੀਓ ਦੀ ਜਾਂਚ ਕਰੇ ਔਰ ਫਿਰ ਜਿਹੜੇ ਆਫੀਸਰਸ ਇਨਵੋਲਵਡ ਨੇ ਉਹਨਾਂ ਦੇ ਖਿਲਾਫ ਐਕਸ਼ਨ ਮਸਟ ਹੈ, ਕਿਉਂਕਿ ਇਹ ਚੀਜ਼ ਅਲਾਉ ਨਹੀਂ ਕੀਤੀ ਜਾ ਸਕਦੀ। ਅਗਰ ਪੁਲਿਸ ਹੀ ਕਹੂਗੀ ਕਿ MLA ਦੇ ਨਾਲ ਮਿਲ ਕੇ MLA ਨੂੰ ਸੈਟੀਸਫਾਈ ਕਰਕੇ ਜਿਹੜੇ ਦੂਜੀਆਂ ਪਾਰਟੀਆਂ ਦੇ ਨੋਮੀਨੇਸ਼ਨ ਕਰਨ ਬੰਦੇ ਆ ਰਹੇ ਨੇ ਉਹਨਾਂ ਨੂੰ ਘਰੋਂ ਚੱਕ ਲਓ, ਉਹਨਾਂ ਨੂੰ ਕਿਤੋਂ ਬਾਹਰੋਂ ਚੱਕ ਲਓ, ਤਾਂ ਫਿਰ ਇਸ ਤਰੀਕੇ ਫ੍ਰੀ ਐਂਡ ਫੇਅਰ ਇਲੈਕਸ਼ਨ ਦਾ ਜਿਹੜਾ ਇੱਕ ਸੁਪਨਾ ਆਪਾਂ ਦੇਖਦੇ ਹਾਂ, ਉਹ ਤਾਂ ਫਿਰ ਖਤਮ ਹੀ ਹੋ ਗਿਆ।
ਸੀਆਰਪੀਐਫ ਦੀ ਮੰਗ
ਸੀਏਪੀਐਫ।
ਅਸੀਂ ਕਿਹਾ ਕਿ ਹੁਣ 14 ਨੂੰ ਇਲੈਕਸ਼ਨ ਹੈ, ਸਾਡੀ ਪ੍ਰੇਅਰ ਦੀ ਡਿਮਾਂਡ ਹੈ ਕਿ ਪਟਿਆਲਾ ਦੇ ਵਿੱਚ ਤਾਂ ਸਾਹਮਣੇ ਆ ਗਿਆ, ਇਹ ਇਕੱਲੇ SSP ਦੀ ਗੱਲ ਨਹੀਂ, ਉਸ ਕੌਨ ਕਾਲ ਦੇ ਵਿੱਚ ਸਾਰੇ SP ਵੀ ਨੇ, DSP ਵੀ ਨੇ, SHO ਵੀ ਨੇ। ਸੋ ਸਾਰਾ ਜਿਹੜਾ ਉੱਥੇ ਦਾ ਅਮਲਾ ਫੈਲਾ ਹੈ, ਉਹ ਤਾਂ ਸਰਕਾਰ ਦੇ ਹੱਥੋਂ ਕੰਪਰੋਮਾਈਜ਼ਡ ਹੈ। ਤਾਂ ਸਾਡੀ ਇਹ ਪਟੀਸ਼ਨ ਦੇ ਵਿੱਚ ਮੰਗ ਹੈ ਕਿ ਉੱਥੇ ਸੈਂਟਰਲ ਫੋਰਸਸ ਲਾ ਕੇ ਇਲੈਕਸ਼ਨ ਕਰਾਈ ਜਾਵੇ। ਔਰ ਇਹ ਤਾਂ ਇੱਕ ਜ਼ਿਲ੍ਹਾ ਹੈ, ਇਹ ਤਾਂ ਇੱਕ ਕੌਨ ਕਾਲ ਵਾਇਰਲ ਹੋ ਗਈ, ਇਹਦਾ ਮਤਲਬ ਇਨਸਟਰਕਸ਼ਨ ਇਹ ਸਾਰੇ ਪੰਜਾਬ ਵਾਸਤੇ ਆਈ ਹੋਣੀ ਸਰਕਾਰ ਦੀ। ਸੋ ਇਹਦੇ ਚ ਕੋਰਟ ਤੁਰੰਤ ਪ੍ਰਭਾਵ ਨਾਲ ਦਖਲ ਦੇਣ।
ਆਮ ਆਦਮੀ ਪਾਰਟੀ ਦੇ ਆਗੂ ਗੁਰਮੀਤ ਸਿੰਘ ਮੀਤ ਹੇਅਰ ਨੇ ਪੁਲਿਸ ਅਫਸਰਾਂ ਦੀ ਵਾਇਰਲ ਹੋ ਰਹੀ ਕਥਿਤ ਆਡੀਓ ਤੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਇਹ ਆਡੀਓ AI ਨਾਲ ਜਨਰੇਟ ਕਰਨ ਦੇ ਪੁਲਿਸ ਦੇ ਬਿਆਨ ਦਾ ਸਮਰਥਨ ਕੀਤਾ। ਮੀਤ ਹੇਅਰ ਨੇ ਕਿਹਾ ਕਿ ਅਕਾਲੀ ਦਲ ਦੇ ਰਾਜ ਵੇਲੇ ਪੰਚਾਇਤੀ, ਨਗਰ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੌਰਾਨ ਧੱਕਾ ਕੀਤਾ ਜਾਂਦਾ ਸੀ। ਹੁਣ ਅਕਾਲੀ ਦਲ ਵੱਲੋਂ ਪੰਜਾਬ ਸਰਕਾਰ ਅਤੇ ਪੁਲਿਸ ਉੱਤੇ ਝੂਠੇ ਆਰੋਪ ਲਗਾਏ ਜਾ ਰਹੇ ਨੇ। ਅਸਲੀਅਤ ਇਹ ਹੈ ਕਿ ਅਕਾਲੀ ਦਲ ਨੂੰ ਚੋਣ ਲੜਾਉਣ ਲਈ ਉਮੀਦਵਾਰ ਤੱਕ ਨਹੀਂ ਮਿਲ ਰਿਹਾ। ਕੋਈ ਵੀ ਅਕਾਲੀ ਦਲ ਦੀ ਟਿਕਟ ਤੇ ਚੋਣ ਲੜਨ ਲਈ ਤਿਆਰ ਨਹੀਂ ਹੈ। ਇਹਨਾਂ ਚੋਣਾਂ 'ਚ ਮਿਲਣ ਵਾਲੀ ਹਾਰ ਨੂੰ ਦੇਖਦੇ ਹੋਏ ਅਕਾਲੀ ਦਲ ਵੱਲੋਂ ਪਹਿਲਾਂ ਹੀ ਬਹਾਨੇ ਬਣਾਏ ਜਾ ਰਹੇ ਨੇ।
आखिरी सवाल, एक ऑडियो वायरल हो रहा है और जिस तरीके से Sukhbir Badal ने उसको ट्वीट करके कहा कि पुलिस प्रशासन लोकल बॉडी के चुनाव में सरकार का साथ दे रही है, हालांकि उस ऑडियो के ऑथेंटिसिटी पर काफ़ी सवाल उठाए जा रहे हैं कि वो पुख्ता है या नहीं, मगर मामला गर्मा गया Punjab में।
ਦੇਖੋ, ਅਕਾਲੀ ਦਲ ਦੇ ਸਮੇਂ ਕਿਸ ਤਰ੍ਹਾਂ ਜਿਹੜੀਆਂ ਲੋਕਲ ਬਾਡੀਜ਼ ਦੀ ਇਲੈਕਸ਼ਨ, ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੁੰਦੀਆਂ ਰਹੀਆਂ ਨੇ, ਸਾਰੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਜਾਣਦੇ ਆ, ਤੇ ਕਿਸ ਤਰ੍ਹਾਂ ਬਾਈ ਇਲੈਕਸ਼ਨ ਦੇ ਵਿੱਚ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੁੰਦੀ ਰਹੀ ਹੈ, ਉਹ ਵੀ ਸਾਰੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਜਾਣਦੇ ਆ। ਮਤਲਬ ਕਿ ਤੁਸੀਂ ਦੇਖੋ ਵੀ ਪੂਰਾ ਜ਼ਿਲ੍ਹੇ ਦੇ ਜ਼ਿਲ੍ਹੇ 'ਚ ਇਦਾਂ ਹੁੰਦਾ ਸੀ ਵੀ ਇੱਕ ਵੀ ਨੋਮੀਨੇਸ਼ਨ ਨਹੀਂ ਆਇਆ, ਤੇ ਸਾਰੇ ਜਿਹੜੇ ਬੰਦੇ ਆ ਸਰਬਸੰਮਤੀ ਨਾਲ ਹੀ ਕਹਿ ਲਓ ਵੀ ਸਰਪੰਚ, ਕੌਂਸਲਰ ਜਿਹੜੇ ਆ ਉਹ ਬਣ ਜਾਂਦੇ ਸੀਗੇ। ਇਹ ਕਿਤੇ ਪੋਸੀਬਿਲਿਟੀ ਹੈ ਵੀ ਕਿਤੇ ਕੋਈ ਬੰਦਾ ਹੀ ਨਾ ਆਵੇ, ਇੱਕ ਸੀਟ ਤੇ ਵੀ ਨਾ ਆਵੇ? ਕਈ ਕਈ ਜ਼ਿਲ੍ਹੇ ਪੂਰੇ ਇਦਾਂ ਦੇ ਜਿਹੜੇ ਆ ਉਹ ਹੁੰਦੇ ਰਹੇ ਨੇਗੇ। ਤੇ ਹੁਣ ਮਤਲਬ ਕਿ ਉਹੀ ਅਕਾਲੀ ਦਲ ਇਸ ਗੱਲ ਨੂੰ ਰੌਲਾ ਪਾਵੇ ਵੀ ਜੀ ਸਾਡੇ ਨਾਲ ਧੱਕਾ ਹੋ ਰਿਹਾ, ਇਹ ਹੋ ਰਿਹਾ, ਪਰ ਅਸਲੀਅਤ ਇਹ ਹੈ ਅੱਜ ਅਕਾਲੀ ਦਲ ਨੂੰ ਪਿੰਡਾਂ 'ਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਲੜਾਉਣ ਲਈ ਬੰਦੇ ਨਹੀਂ ਮਿਲ ਰਹੇ। ਮੈਂ ਤਾਂ ਹੁਣ ਅਸੀਂ ਆਪ ਜਿਹੜੇ ਨੋਮੀਨੇਸ਼ਨ ਆਪਣੇ ਬੰਦਿਆਂ ਦੇ ਫਾਈਲ ਕਰਵਾਏ ਆ, ਅੱਜ ਅਕਾਲੀ ਦਲ ਵਾਲੇ ਇੱਕ ਬੰਦੇ ਨੂੰ ਜਾ ਕੇ ਖੜਾ ਕਰਕੇ ਆਉਂਦੇ ਆ, ਉਹ ਕਹਿੰਦਾ ਵੀ ਜੀ ਮੈਂ ਇਲੈਕਸ਼ਨ ਨਹੀਂ ਲੜਨੀ, ਲੋਕ ਗਾਲਾਂ ਦਿੰਦੇ ਆ, ਪੱਲੇ ਕੱਖ ਪੈਣਾ ਨਹੀਂ, ਤੇ ਉਹ ਬਹਿ ਜਾਂਦਾ, ਫਿਰ ਦੂਜੇ ਨੂੰ ਕਰੇ ਆਉਂਦੇ ਆ। ਅੱਜ ਅਸਲੀਅਤ ਇਹ ਹੈ ਕਿ ਬੰਦਾ ਹੀ ਕੋਈ ਇਲੈਕਸ਼ਨ ਲੜਨ ਲਈ ਤਿਆਰ ਨਹੀਂ, ਜਿਹਦੇ ਕਰਕੇ ਹੁਣ ਇਲੈਕਸ਼ਨ ਤਾਂ ਆਪਣੇ ਬੰਦਿਆਂ ਤੋਂ ਲੜਾਏ ਨਹੀਂ ਜਾ ਰਹੇ। ਹੁਣ ਜਿਹੜਾ ਭਾਂਡਾ ਉਹ ਸਰਕਾਰ ਸਿਰ ਭੰਡਣਾ ਵੀ ਜੇ ਤਾਂ ਸਾਨੂੰ ਲੜਨ ਨਹੀਂ ਦੇ ਰਹੇ। ਅਸਲੀਅਤ ਇਹੀ ਹੈ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ Shiromani Akali Dal ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਖਾਰਜ ਕਰ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਦੇ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਇਸ ਮਾਮਲੇ ਤੇ ਪ੍ਰਤੀਕਿਰਿਆ ਦਿੱਤੀ ਹੈ। ਧਾਲੀਵਾਲ ਨੇ ਕਿਹਾ ਕਿ ਵਿਰੋਧੀ ਪਾਰਟੀਆਂ ਮਜੀਠੀਆ ਦੀ ਗ੍ਰਿਫਤਾਰੀ ਨੂੰ ਸਿਆਸੀ ਬਦਲਾਖੋਰੀ ਦੱਸ ਰਹੀਆਂ ਸਨ। ਅੱਜ ਹਾਈ ਕੋਰਟ ਨੇ ਮਜੀਠੀਆ ਦੀ ਜ਼ਮਾਨਤ ਅਰਜ਼ੀ ਖਾਰਜ ਕਰਦਿਆਂ ਉਨ੍ਹਾਂ ਖਿਲਾਫ ਪੇਸ਼ ਕੀਤੇ ਗਏ ਸਬੂਤਾਂ ਨੂੰ ਗੰਭੀਰ ਮੰਨਿਆ ਹੈ। ਧਾਲੀਵਾਲ ਨੇ ਕਿਹਾ ਕਿ ਜਦੋਂ ਜਗਦੀਸ਼ ਭੋਲਾ ਨੇ ਮਜੀਠੀਆ ਤੇ ਡਰੱਗ ਤਸਕਰੀ 'ਚ ਸ਼ਾਮਲ ਹੋਣ ਦਾ ਆਰੋਪ ਲਗਾਇਆ ਸੀ, ਜੇਕਰ ਉਸੇ ਵੇਲੇ ਕਾਰਵਾਈ ਹੁੰਦੀ ਤਾਂ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਜਾਨ ਬਚ ਸਕਦੀ ਸੀ।
Sukhbir Badal ਦੇ Shiromani Akali Dal ਨੂੰ, ਜਿਹੜਾ ਬਹੁਤ ਥੋੜਾ ਜਿਹਾ ਅਕਾਲੀ ਦਲ ਹੈ, ਉਹਨੂੰ ਅੱਜ ਇੱਕ ਵੱਡਾ ਝਟਕਾ ਲੱਗਾ ਜਦੋਂ ਉਹਦੀ ਪਾਰਟੀ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਏ ਦੀ ਜ਼ਮਾਨਤ ਅਰਜ਼ੀ ਜਿਹੜੀ ਹੈ, ਉਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ। ਔਰ ਕੱਲਾ ਰੱਦ ਨਹੀਂ ਕੀਤਾ, ਨਾਲ ਇਹ ਵੀ ਕਿਹਾ ਕਿ ਜਿਹੜੇ ਇਸ ਕੇਸ ਦੇ ਵਿੱਚ ਪੁਲਿਸ ਵੱਲੋਂ ਸਬੂਤ ਦਿੱਤੇ ਗਏ ਉਹ ਬਹੁਤ ਗੰਭੀਰ ਨੇ। ਜਿਹੜੇ ਅਕਾਲੀ ਦਲ ਦੇ ਲੀਡਰ, ਜਿਹੜੇ ਬੰਦੇ ਮਜੀਠੀਏ ਦੇ ਪੱਖ ਦੇ ਵਿੱਚ ਕਹਿ ਰਹੇ ਸੀਗੇ ਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਿਆਸੀ ਬਦਲਾਖੋਰੀ ਕੀਤੀ ਹੈ, ਧੱਕਾ ਕੀਤਾ, ਅੱਜ ਮਾਨਯੋਗ ਹਾਈ ਕੋਰਟ ਨੇ ਇਸ ਗੱਲ ਦੇ ਉੱਤੇ ਬਹੁਤ ਵੱਡੀ ਮੋਹਰ ਲਾਈ ਹੈ ਕਿ ਮਜੀਠੀਏ ਦੇ ਉੱਤੇ ਜਿਹੜੇ ਦੋਸ਼ ਲਾਏ ਗਏ ਉਹ ਬਿਲਕੁਲ ਸਹੀ ਸੀਗੇ। 540 ਕਰੋੜ ਦਾ ਜਿਹੜਾ ਲੈਣ ਦੇਣ ਹੋਇਆ ਸੀਗਾ, ਉਹ ਸਾਰੇ ਸਬੂਤ ਜਿਹੜੇ ਕੋਰਟ ਦੇ ਵਿੱਚ ਦਿੱਤੇ। 15 ਦਿਨ ਬਹਿਸ ਚੱਲੀ ਔਰ 15 ਦਿਨ ਬਹਿਸ ਤੋਂ ਬਾਅਦ ਮਾਨਯੋਗ ਕੋਰਟ ਨੇ ਜਿਹੜਾ ਇਹ ਫੈਸਲਾ ਜਿਹੜਾ ਦਿੱਤਾ। 2012-13 ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਸ ਸਮੇਂ ਮੋਹਾਲੀ ਦੀ ਕੋਰਟ ਦੇ ਵਿੱਚ ਜਦੋਂ ਭੋਲੇ ਨੇ ਸਟੇਟਮੈਂਟ ਦਿੱਤੀ ਸੀਗੀ ਕਿ ਇਸ ਡਰੱਗ ਦੇ ਧੰਦੇ ਵਿੱਚ ਉਹਨਾਂ ਦੇ ਨਾਲ ਮਜੀਠੀਆ ਵੀ ਸ਼ਾਮਲ ਹੈ, ਸੱਚ ਉਸ ਸਮੇਂ ਕਾਰਵਾਈ ਹੋ ਜਾਂਦੀ, ਜੇ ਉਸ ਸਮੇਂ ਫੜ ਕੇ ਮਜੀਠੀਏ ਨੂੰ ਜੇਲ੍ਹ 'ਚ ਬੰਦ ਕੀਤਾ ਜਾਂਦਾ, ਅੱਜ ਤੱਕ ਸਰ ਕਿੰਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਜ਼ਿੰਦਗੀ ਜਿਹੜੀ ਬਚ ਜਾਣੀ ਸੀਗੀ।
ਪੰਜਾਬ 'ਚ ਇਸ ਨਸ਼ੇ ਦੇ ਕਾਰਨ ਕਈ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਹੋ ਚੁੱਕੀਆਂ ਨੇ, ਪਰ ਇਸ ਦੇ ਬਾਵਜੂਦ ਵੀ ਪੰਜਾਬ 'ਚ ਨਸ਼ਾ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਹੁਣ ਪੰਜਾਬ 'ਚ ਨਸ਼ਾ ਤਸਕਰੀ ਦੇ ਮਾਮਲੇ ਨੂੰ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਵੱਲੋਂ ਲੋਕ ਸਭਾ 'ਚ ਚੁੱਕਿਆ ਗਿਆ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ NCRB ਦੀ ਰਿਪੋਰਟ ਮੁਤਾਬਕ ਪੰਜਾਬ 'ਚ ਨਸ਼ੇ ਨਾਲ ਸਭ ਤੋਂ ਵੱਧ ਮੌਤਾਂ ਹੋਈਆਂ ਨੇ। ਪੰਜਾਬ 'ਚ ਨਸ਼ਾ ਕਰਨ ਵਾਲਿਆਂ ਤੋਂ ਵੱਧ ਨਸ਼ਾ ਵੇਚਣ ਵਾਲੇ ਨੇ। ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣਾ ਸਾਡਾ ਫਰਜ਼ ਵੀ ਹੈ ਤੇ ਸਾਡੀ ਜ਼ਿੰਮੇਵਾਰੀ ਵੀ। ਉਹਨਾਂ ਕਿਹਾ ਕਿ ਇਹਨਾਂ ਸਭ ਹਾਲਾਤਾਂ ਦੇ ਮੱਦੇਨਜ਼ਰ ਢੁਕਵਾਂ ਸਮਾਂ ਹੈ ਕਿ ਕੇਂਦਰ ਸਰਕਾਰ ਪੰਜਾਬ 'ਚ ਲੋਕਾਂ ਦੀ ਜਾਨ ਦੀ ਰਾਖੀ ਲਈ ਪ੍ਰਭਾਵਸ਼ਾਲੀ ਕਦਮ ਚੁੱਕੇ।
सर, मैं आपका ध्यान लाना चाहूंगी कि एनसीआरबी की रिपोर्ट ने बोला है कि पंजाब में ड्रग यूजर्स से ज्यादा ड्रग डीलर पेडलर्स हैं जो नशा बेचते हैं। और सर, यही एनसीआरबी की रिपोर्ट ये भी कहती है कि पंजाब में सबसे देश में सबसे ज्यादा ड्रग्स से डेथ पंजाब में हो रहे हैं और सबसे ज्यादा स्मगलिंग भी ड्रग्स की पंजाब में ही हो रही है। देश में सबसे ज्यादा 1150 किलो पिछले साल पकड़ा गया। यहां तक कि हाईकोर्ट ने यह भी टिप्पणी दी है कि पंजाब की होंद एग्जिस्टेंशियल क्राइसिस है और आम आदमी सरकार से उन्होंने जवाब मांगा कि इसके खिलाफ आप कैसे लड़ रहे हैं। लेकिन अफसोस की बात यह है सर कि जहां पे लोग दुखी होके गांव के दीवारों में लिख रहे हैं कि नशा यहाँ पे, चिट्टा यहाँ पे बिकता है, तो सरकार उनको पकड़ने की बजाय पुलिस को भेज के उससे काला करके उसको मिटवा रही है। और सर, 2 सेकंड, बहुत जरूरी बात है। और यहाँ तक नशा सर लोग अपने छोटे बच्चों को बेच रहे हैं और मेरे अपनी कॉन्स्टिट्यूंसी और बाकी जेलों में से वीडियो वायरल हो रहे हैं जैसे नशा बेचा जा रहा है और 43,000 कॉल्स एक ही जेल के एक स्मगलर ने। तो सर, मैं आपसे ये रिक्वेस्ट कर रही हूँ कि आधा पंजाब बीएसएफ के अंडर है। बीएसएफ कहते हैं हर दूसरे दिन नशे पकड़े जा रहे हैं और ये बीएसएफ को सर्च और सीज तो हमारी सरकार जहां बिल्कुल फेल हो गई है नशे के विरुद्ध लड़ने के लिए, तो क्या केंद्र सरकार ये नशे रोक के लोगों की और बच्चों की जानों बचाने के लिए कुछ करेंगे कि नहीं, ये मैं जानना चाहती हूँ कि क्यों मावा रो रही है।
धन्यवाद अध्यक्ष जी।
ਸੰਸਦ ਦੇ ਸਰਦ ਰੁੱਤ ਸੈਸ਼ਨ ਦੇ ਚੌਥੇ ਦਿਨ ਰਾਜ ਸਭਾ 'ਚ ਪ੍ਰਸ਼ਨ ਕਾਲ ਦੌਰਾਨ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਭਾਰਤੀ ਨਾਗਰਿਕਾਂ ਨਾਲ ਕੀਤੇ ਗਏ ਮਾੜੇ ਸਲੂਕ ਦਾ ਮੁੱਦਾ ਚਰਚਾ ਦਾ ਵਿਸ਼ਾ ਬਣਿਆ। ਸਮਾਜਵਾਦੀ ਪਾਰਟੀ ਦੇ ਸੰਸਦ ਮੈਂਬਰ ਰਾਮਜੀ ਲਾਲ ਸੁਮਨ ਨੇ 73 ਸਾਲਾ ਹਰਜੀਤ ਕੌਰ ਦਾ ਮਾਮਲਾ ਹਵਾਲੇ ਦੇ ਤੌਰ ਤੇ ਸਾਹਮਣੇ ਰੱਖਿਆ, ਜਿਨ੍ਹਾਂ ਨੂੰ ਹੱਥਕੜੀਆਂ ਲਗਾ ਕੇ ਡਿਪੋਰਟ ਕੀਤਾ ਗਿਆ ਸੀ। ਇਸ ਮੁੱਦੇ ਬਾਰੇ ਬੋਲਦਿਆਂ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਸਪਸ਼ਟ ਕੀਤਾ ਕਿ ਸਰਕਾਰ ਦੀ ਜਾਂਚ ਅਤੇ ਹਰਜੀਤ ਕੌਰ ਦੇ ਆਪਣੇ ਵਕੀਲ ਦੇ ਰਿਕਾਰਡ ਅਨੁਸਾਰ ਉਸ ਨੂੰ ਹੱਥਕੜੀ ਨਹੀਂ ਲਗਾਈ ਗਈ ਸੀ। ਹਾਲਾਂਕਿ ਮੰਤਰੀ ਨੇ ਪੁਸ਼ਟੀ ਕੀਤੀ ਕਿ ਫਲਾਈਟ 'ਚ ਬਿਠਾਏ ਜਾਣ ਤੋਂ ਪਹਿਲਾਂ ਹਿਰਾਸਤ ਦੌਰਾਨ ਹਰਜੀਤ ਕੌਰ ਨਾਲ ਮਾੜਾ ਸਲੂਕ ਕੀਤਾ ਗਿਆ ਸੀ। ਭਾਰਤ ਨੇ 26 ਸਤੰਬਰ ਨੂੰ ਅਮਰੀਕੀ ਦੂਤਾਵਾਸ ਨੂੰ ਇੱਕ ਰਸਮੀ ਨੋਟ ਜਾਰੀ ਕਰਕੇ ਇਸ ਸਲੂਕ ਤੇ ਸਖਤ ਚਿੰਤਾ ਪ੍ਰਗਟ ਕੀਤੀ ਸੀ।
Pertaining to Srimati Harjeet Kaur, who was deported from the United States. Now, in her case, sir, her own lawyer has stated on record, I quote, "Thankfully, they did not cuff her. One officer was going to do it, but there was another officer who said, don't do it because of her age." I also would like to inform the member through you, sir, That whenever any flight with deportees come, whether it is a chartered flight or whether it is a commercial flight, the deportees are invariably interviewed by officials of the Government of India. In this particular case, our immigration officials confirmed that in this case, that she was not cuffed. So we have seen the reports pertaining to this, but I would also like, sir, to inform the member of something else. While Srimati Harjeet Kaur was not handcuffed, she was maltreated. She was maltreated in detention before she was put on the flight. So on the 26th of September, we have officially, through a note verbale, taken up her treatment, her maltreatment, with the American Embassy. We have made clear our very strong concern about the manner of her treatment and asked the embassy and the American authorities to look into this matter. So again, I would like to say, sir, my answer is absolutely accurate. I know perhaps the honorable member, out of concern, having read press reports, is raising a matter. We have gone into that matter, we have clarified the matter, we have launched our concern, we have indicated our concern to the American Embassy. So I hope he will rest assured with that.
SGPC ਨੇ ਪੰਜਾਬ ਸਰਕਾਰ ਵੱਲੋਂ 12 ਦਸੰਬਰ ਨੂੰ ਲੁਧਿਆਣਾ ਵਿਖੇ ਕਰਵਾਏ ਜਾ ਰਹੇ ਵੀਰ ਬਾਲ ਦਿਵਸ ਪ੍ਰੋਗਰਾਮ ਤੇ ਸਖਤ ਇਤਰਾਜ਼ ਪ੍ਰਗਟ ਕੀਤਾ ਹੈ। ਸ਼੍ਰੋਮਣੀ ਕਮੇਟੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਇਸ ਨੂੰ ਸਿੱਖ ਸਿਧਾਂਤਾਂ ਤੇ ਰਵਾਇਤਾਂ ਵਿਰੁੱਧ ਕਰਾਰ ਦਿੱਤਾ ਹੈ। ਪੰਜਾਬ ਸਰਕਾਰ ਵੱਲੋਂ ਇਸ ਮੌਕੇ ਇੱਕ ਫੈਂਸੀ ਡਰੈਸ ਕੰਪੀਟੀਸ਼ਨ ਵੀ ਕਰਵਾਇਆ ਜਾਣਾ ਹੈ, ਜਿੱਥੇ ਬੱਚੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੇ ਸਰੂਪ 'ਚ ਪਹੁੰਚਣਗੇ। ਗਰੇਵਾਲ ਨੇ ਕਿਹਾ ਕਿ ਸਿੱਖ ਧਰਮ 'ਚ ਗੁਰੂ ਸਾਹਿਬਾਨ ਦੀ ਨਕਲ ਕਰਨ ਦੀ ਮਨਾਹੀ ਹੈ। ਸਰਕਾਰ ਕੋਲ ਕੋਈ ਅਜਿਹੇ ਸਿੱਖ ਵਿਦਵਾਨ ਨਹੀਂ ਹਨ ਜੋ ਉਹਨਾਂ ਨੂੰ ਸਹੀ ਅਗਵਾਈ ਦੇ ਸਕਣ। ਉਹਨਾਂ ਨੇ ਇਸ ਮਾਮਲੇ 'ਚ ਪੰਜਾਬ ਸਰਕਾਰ ਤੋਂ ਤੁਰੰਤ ਮੁਆਫੀ ਮੰਗਣ ਦੀ ਮੰਗ ਕੀਤੀ ਹੈ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਸੰਪੂਰਨ ਹੋਈ ਆ। ਇਹ ਸ਼ਤਾਬਦੀ ਦੇ ਆਰੰਭ ਵਿੱਚ ਜਾਂ ਹੋਰ ਕਈ ਮਾਮਲਿਆਂ ਵਿੱਚ ਬੜੀਆਂ ਹੀ ਵਿਵਾਦਤ ਜਿਹੜੇ ਮਾਮਲੇ ਸਾਹਮਣੇ ਆਏ ਆ, ਜਿਹੜੀ ਕਿ ਸਰਕਾਰ ਵੱਲੋਂ ਸ਼ਤਾਬਦੀ ਮਨਾਈ ਗਈ। ਭਾਵੇਂ ਕਿ ਹਰ ਸਿੱਖ ਦਾ, ਹਰ ਸੰਸਥਾ ਦਾ ਅਧਿਕਾਰ ਹੈ, ਪਰ ਕੀ ਹੈ ਵੀ ਮਰਜ਼ਾਦਾ ਦੀ ਉਲੰਘਣਾ ਜਿਹੜੀਆਂ ਦੇਖਣ ਵਿੱਚ ਆਈਆਂ, ਸਿੱਖਾਂ ਦੇ ਮਨ ਤੇ ਡੂੰਘਾ ਰੋਸ ਹੋਇਆ। ਤੇ ਅੱਜ ਇੱਕ ਪੱਤਰ ਜਿਹੜਾ ਸਾਹਮਣੇ ਆਇਆ, ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਡੀਸੀ ਸਾਹਿਬਾਨ ਨੂੰ ਤੇ ਜਿਹੜਾ ਚਾਈਲਡ ਵੈਲਫੇਅਰ ਜਿਹੜਾ ਡਿਪਾਰਟਮੈਂਟ ਆ, ਉਸ ਦੇ ਵੱਲੋਂ ਜਿਹੜਾ ਸਕੂਲਾਂ ਨੂੰ ਇੰਸਟਰਕਸ਼ਨ ਹੈ, ਉਮਰ ਦੇ ਮੁਤਾਬਕ ਬੱਚਿਆਂ ਨੂੰ ਇਹ ਕਿਹਾ ਗਿਆ ਕਿ ਬੱਚੇ ਜਿਹੜੇ ਆ ਉਹ ਸਾਹਿਬਜ਼ਾਦਿਆਂ ਦੇ ਜਿਹੜੇ ਆਪਣੇ ਉਹਨਾਂ ਦੀ ਡਰੈਸ ਪਾ ਕੇ ਆਉਣਗੇ ਤੇ ਮਾਤਾ ਗੁਜਰ ਕੌਰ ਦੇ ਰੂਪ ਦੇ ਵਿੱਚ ਡਰੈਸ ਬਣਾ ਕੇ ਆਉਣਗੇ, ਬਾਬਾ ਬੰਦਾ ਸਿੰਘ ਬਹਾਦਰ ਤੇ ਭਗਤ ਸਿੰਘ ਦੇ ਬਾਰੇ ਦੇ ਵਿੱਚ। ਜਿਹੜੀ ਕਿ ਗੱਲ ਸਮਝੋਂ ਬਾਹਰ ਦਿਖਾਈ ਦੇ ਰਹੀ ਹੈ ਕਿ ਕੀ ਸਰਕਾਰ ਦੇ ਨਾਲ ਇਹਨਾਂ ਦਾ ਕੋਈ ਐਸਾ ਸਮਝਦਾਰ ਜਾਂ ਜਾਣਕਾਰ ਜਾਂ ਸਿੱਖ ਮਰਯਾਦਾ ਨੂੰ ਸਮਝਣ ਵਾਲਾ ਕੋਈ ਵਿਅਕਤੀ ਨਹੀਂ ਹੈਗਾ। ਸੋ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਅਸੀਂ ਕਰਦੇ ਹਾਂ ਤਾਂ ਫਿਰ ਇਸ ਨੂੰ ਸਿਆਸੀ ਵਿਰੋਧ ਕਿਹਾ ਜਾਂਦਾ। ਅਸੀਂ ਇਸ ਗੱਲ ਨੂੰ ਵੱਡੇ ਪੱਧਰ ਦੇ ਉੱਤੇ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਜਿਸ ਤਰ੍ਹਾਂ ਤੁਰੀ ਆ, ਰਾਜਨੀਤਿਕ ਖੇਤਰ ਦੇ ਅੰਦਰ ਬੜੇ ਤਰ੍ਹਾਂ ਦੇ ਮੱਲ ਅਖਾੜੇ ਚੱਲਦੇ ਆ, ਪਰ ਧਾਰਮਿਕ ਮਾਮਲੇ ਵਿੱਚ ਜਿਹੜੀ ਸਮੇਂ ਦੀ ਸਰਕਾਰ ਆ ਉਹ ਨਾ ਦਖਲ ਦੇਵੇ। ਸਿੱਖਾਂ ਦੀ ਮਰਯਾਦਾ ਦੇ ਮੁਤਾਬਕ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਵਾ ਕਿ ਕੋਈ ਵੀ ਜਿਹੜਾ ਵਿਅਕਤੀ ਆ ਉਹ ਸਰੀਰਕ ਰੂਪ ਦੇ ਵਿੱਚ ਜਾਂ ਕਿਸੇ ਹੋਰ ਐਮੀਨੇਸ਼ਨ ਦੇ ਦੁਆਰਾ ਕੋਈ ਰੋਲ ਨਹੀਂ ਕਰ ਸਕਦਾ। ਸੋ ਭਾਵੇਂ ਕਿ ਪਿਛਲੇ ਸਮੇਂ 'ਚ ਦੇਸ਼ ਦੀ ਸਰਕਾਰ ਵੱਲੋਂ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਵਸ ਨੂੰ ਵੀਰ ਬਾਲ ਦਿਵਸ ਮਨਾਇਆ ਗਿਆ, ਅਕਾਲ ਤਖਤ ਸਾਹਿਬ ਵੱਲੋਂ ਉਸ ਗੱਲ ਦਾ ਵੀ ਜਿਹੜਾ ਸੁਜੈਸ਼ਨ ਦਿੱਤੀ ਗਈ ਸੀ ਕਿ ਵੀਰ ਬਾਲ ਦਿਵਸ ਨਾਮ ਜਿਹੜਾ ਵਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ ਮੇਲ ਨਹੀਂ ਖਾਂਦਾ। ਸੋ ਇਹੀ ਗੱਲ ਨੂੰ ਲੈ ਕੇ ਹੁਣ ਉਸ ਕੇਂਦਰ ਦੀਆਂ ਉਹਨਾਂ ਰਾਹਾਂ ਤੇ ਸਾਡੀ ਪੰਜਾਬ ਦੀ ਸਰਕਾਰ ਚੱਲ ਪਈ ਆ। ਉਹ ਸਾਨੂੰ ਦਿਖਾਈ ਦੇ ਰਿਹਾ ਕਿ ਮਨੀਸ਼ ਸਿਸੋਦੀਆ ਵਗੈਰਾ ਜਿੰਨੇ ਇੱਥੇ ਬੈਠੇ ਆ ਉਹ ਸਿੱਖੀ ਤੋਂ ਬੜੇ ਕੋਹਾਂ ਦੂਰ ਨੇ ਤੇ ਇਹ ਸਾਰੇ ਨੂੰ ਰਾਜਨੀਤਿਕ ਏਜੰਡਾ ਬਣਾ ਕੇ ਚੱਲ ਰਹੇ ਨੇ। ਅਸੀਂ ਇਸ ਗੱਲ ਲਈ ਜਿਹੜੇ ਸਰਕਾਰ ਦੇ ਵਿੱਚ ਬੈਠੇ ਸਿੱਖ ਨੇ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਚੇਤੰਨ ਹੋਵੋ, ਜੋ ਕੁਝ ਤੁਸੀਂ ਕਰ ਰਹੇ ਹੋ ਇਹ ਬਹੁਤ ਮਾੜਾ ਵਾ, ਸਿੱਖਾਂ ਦੇ ਲਈ ਵੱਡੀ ਇੱਕ ਚੁਣੌਤੀ ਪੈਦਾ ਕਰ ਰਹੇ ਹੋ। ਸੋ ਇਹ ਜਿਹੜਾ ਤੁਸੀਂ ਆਰਡਰ ਕੱਢੇ ਆ, ਇਹ ਆਰਡਰ ਬਹੁਤ ਮਾੜੇ ਤੇ ਬੜੇ ਖਤਰਨਾਕ ਨੇ। ਸੋ ਸੰਸਥਾਵਾਂ ਇਹਦੀ ਮੁਖਾਲਫਤ ਵੀ ਕਰ ਰਹੀਆਂ। ਅਸੀਂ ਵੀ ਡਟ ਕੇ ਸ਼੍ਰੋਮਣੀ ਕਮੇਟੀ ਵੱਲੋਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਪੱਤਰ ਵੀ ਜਾ ਰਿਹਾ, ਉਹਨਾਂ ਵੱਲੋਂ ਇਸ ਗੱਲ ਦੀ ਬਿਆਨਬਾਜ਼ੀ ਵੀ ਕੀਤੀ ਜਾ ਰਹੀ ਆ ਕਿ ਇਹ ਜਿੰਨਾ ਕੁਝ ਤੁਸੀਂ ਜਿਹੜਾ ਕੱਢਿਆ ਵਾ ਆਰਡਰ, ਇਸ ਆਰਡਰ ਨੂੰ ਤੁਰੰਤ ਵਾਪਸ ਲਓ। ਇਹ ਚੀਜ਼ਾਂ ਸਿੱਖਾਂ ਦੇ ਵਿੱਚ ਨਹੀਂ ਪ੍ਰਵਾਨਿਤ ਤੇ ਸਾਡੀ ਮਰਯਾਦਾ ਦੇ ਵਿੱਚ ਇਹ ਨਹੀਂ ਆਉਂਦੀਆਂ ਕਿ ਸਾਹਿਬਜ਼ਾਦਿਆਂ ਦਾ ਸਵਾਂਗ ਨਹੀਂ ਰਚਾਇਆ ਜਾ ਸਕਦਾ। ਮਾਤਾ ਗੁਜਰ ਕੌਰ ਜੀ, ਬਾਬਾ ਬੰਦਾ ਸਿੰਘ ਬਹਾਦਰ ਸਾਡੇ ਕੌਮ ਦੇ ਮਹਾਨ ਯੋਧੇ ਹੋਏ, ਇਹਨਾਂ ਦਾ ਸਵਾਂਗ ਨਹੀਂ ਰਚਾਇਆ ਜਾ ਸਕਦਾ। ਸੋ ਇਸ ਕਰਕੇ ਇਸ ਗੱਲ ਦੇ ਅਸੀਂ ਡਟ ਕੇ ਖਿਲਾਫ ਹਾਂ। ਸਮੁੱਚਾ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਸੋ ਸਰਕਾਰ ਇਸ ਨੂੰ ਤੁਰੰਤ ਵਾਪਸ ਲਵੇ ਤੇ ਇਸ ਗੱਲ ਲਈ ਮਾਫੀ ਮੰਗੇ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Dera Baba Nanak ਦੀ ਤਹਿਸੀਲ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਰਕਰ ਹੋਏ ਆਹਮੋ ਸਾਹਮਣੇ, ਦੋਵੇਂ ਧਿਰਾਂ ਵਿਚਾਲੇ ਧੱਕਾ ਮੁੱਕੀ ਤੇ ਗਾਲੀ ਗਲੋਚ ਹੋਈ। ਇਸ ਖਿੱਚ ਧੂਹ 'ਚ ਕਈਆਂ ਦੀਆਂ ਪੱਗਾਂ ਲੱਥੀਆਂ। ਦੋਵਾਂ ਨੇ ਲਗਾਏ ਇੱਕ ਦੂਜੇ ਤੇ ਗੁੰਡਾਗਰਦੀ ਦੇ ਇਲਜ਼ਾਮ।
ਨਾਮਜ਼ਦਗੀ ਦੌਰਾਨ ਕਈ ਥਾਵਾਂ ਤੋਂ ਕਾਂਗਰਸ ਤੇ ਅਕਾਲੀ ਦਲ ਦੇ ਉਮੀਦਵਾਰਾਂ ਨਾਲ ਧੱਕੇਸ਼ਾਹੀ ਦੀਆਂ ਖਬਰਾਂ ਆਈਆਂ ਸਾਹਮਣੇ। ਜਲੰਧਰ ਤੋਂ ਸੰਸਦ ਮੈਂਬਰ Charanjit Singh Channi ਨੇ ਕਿਹਾ, ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਮਾਨ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਗੁੰਡਾਗਰਦੀ। ਅਕਾਲੀ ਦਲ ਨੇ ਪੁਲਿਸ ਅਧਿਕਾਰੀਆਂ ਦੀ ਕਥਿਤ ਤੌਰ ਤੇ ਵਾਇਰਲ ਹੋਈ ਆਡੀਓ ਕਲਿੱਪ ਸਬੰਧੀ ਚੋਣ ਕਮਿਸ਼ਨ ਕੋਲ ਦਰਜ ਕਰਵਾਈ ਸ਼ਿਕਾਇਤ। ਅਰਸ਼ਦੀਪ ਕਲੇਰ ਨੇ ਕਿਹਾ, ਪੂਰੀ ਘਟਨਾ ਦੀ ਜਾਂਚ ਸੀਬੀਆਈ ਜਾਂ ਐਨਆਈਏ ਵਰਗੀਆਂ ਕੇਂਦਰੀ ਏਜੰਸੀਆਂ ਤੋਂ ਕਰਵਾਈ ਜਾਵੇ। ਗੁਰਮੀਤ ਸਿੰਘ ਮੀਤ ਹੇਅਰ ਨੇ ਪੁਲਿਸ ਅਫਸਰਾਂ ਦੀ ਵਾਇਰਲ ਹੋ ਰਹੀ ਕਥਿਤ ਆਡੀਓ ਤੇ ਦਿੱਤੀ ਪ੍ਰਤੀਕਿਰਿਆ। ਉਹਨਾਂ ਇਹ ਆਡੀਓ ਏਆਈ ਨਾਲ ਜਨਰੇਟ ਹੋਣ ਦੀ ਸ਼ੰਕਾ ਜਤਾਈ। ਮੀਤ ਹੇਅਰ ਨੇ ਕਿਹਾ, Shiromani Akali Dal ਨੂੰ ਨਹੀਂ ਮਿਲ ਰਿਹਾ ਚੋਣ ਲੜਨ ਲਈ ਉਮੀਦਵਾਰ। Bikram Majithia ਦੀ ਜ਼ਮਾਨਤ ਅਰਜ਼ੀ ਹਾਈਕੋਰਟ ਨੇ ਕੀਤੀ ਖਾਰਜ। ਧਾਲੀਵਾਲ ਨੇ ਕਿਹਾ, ਜਦੋਂ ਜਗਦੀਸ਼ ਭੋਲਾ ਨੇ ਮਜੀਠੀਆ ਤੇ ਡਰੱਗ ਤਸਕਰੀ 'ਚ ਸ਼ਾਮਲ ਹੋਣ ਦਾ ਆਰੋਪ ਲਗਾਇਆ ਸੀ, ਜੇਕਰ ਉਸੇ ਵੇਲੇ ਕਾਰਵਾਈ ਹੁੰਦੀ ਤਾਂ ਹਜ਼ਾਰਾਂ ਲੋਕਾਂ ਦੀ ਬਚ ਸਕਦੀ ਸੀ ਜਾਨ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.